ਕੋਲੇ ਲਾ ਦੀ ਅੰਗਰੇਜ਼ ਪੁੱਤਰਾ।
ਸੰਗਰੂਰ ਵਿੱਚ ਕਰਜ਼ ਤੋਂ ਪਰੇਸ਼ਾਨ 25 ਸਾਲਾ ਕਿਸਾਨ ਗੁਰਦੀਪ ਸਿੰਘ ਨੇ ਫਾਹਾ ਲਗਾ ਕੇ ਖੁਦਕੁਸ਼ੀ ਕਰ ਲਈ ਹੈ। ਪਰਿਵਾਰ ਮੁਤਾਬਕ ਨੌਜਵਾਨ ਕਿਸਾਨ ਦੇ ਕੋਲ 1.5 ਏਕੜ ਜ਼ਮੀਨ ਸੀ ਤੇ ਉਸ ਦੇ ਸਿਰ ਕਰੀਬ 8 ਲੱਖ ਰੁਪਏ ਦਾ ਕਰਜ਼ ਸੀ, ਜਿਸ ਦੇ ਚੱਲਦਿਆਂ ਉਹ ਪਰੇਸ਼ਾਨ ਰਹਿੰਦਾ ਸੀ। ਬਜ਼ੁਰਗ ਮਾਂ, ਅਪਾਹਜ ਪਤਨੀ, 2.5 ਸਾਲਾ ਪੁੱਤਰ, ਘਰ ਦਾ ਗੁਜ਼ਾਰਾ ਗੁਰਦੀਪ ਸਿੰਘ ਦਿਹਾੜੀ ਲਗਾ ਕੇ ਬੇਹੱਦ ਹੀ ਮੁਸ਼ਕਿਲ ਨਾਲ ਚਲਾ ਰਿਹਾ ਸੀ। ਉਹ ਘਰ ਵਿੱਚ ਇਕੱਲਾ ਕਮਾਉਣ ਵਾਲਾ ਸੀ, ਕਿਉਂਕਿ ਪਿਤਾ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਹੈ। ਪਰਿਵਾਰ ਤੇ ਪਿੰਡ ਵਾਲਿਆਂ ਮੁਤਾਬਕ ਆਰਥਿਕ ਪਰੇਸ਼ਾਨੀ ਦੇ ਚੱਲਦਿਆਂ ਗੁਰਦੀਪ ਸਿੰਘ ਨੇ ਫਾਹਾ ਲਗਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਪੁਲਿਸ ਨੇ ਪਰਿਵਾਰ ਦੇ ਬਿਆਨਾਂ ਦੇ ਮੁਤਾਬਕ 174 ਦੀ ਕਾਰਵਾਈ ਕੀਤੀ ਹੈ।
ਇਹ ਬਾਈ ਗੁਰਪ੍ਰੀਤ ਸਿੰਘ ਹੈ ਕੌਰੀਆਂ ਤੋਂ ਉਰੇ। ਇਹਦੇ ਬਾਅਦ ਡੈਡੀ ਦਾ ਨਾਮ ਅੰਗਰੇਜ਼ ਸਿੰਘ ਹੈ। ਇਹਦਾ ਡੈਡੀ ਦੀ ਪਹਿਲਾਂ ਡੈਥ ਹੋ ਗਈ ਸੀ, 2 ਸਾਲ ਦਾ ਸੀ ਇਹ, ਤੇ ਇਹਨੇ ਕਰਜ਼ੇ ਤੋਂ ਪਰੇਸ਼ਾਨ ਹੋ ਕੇ ਇਹ ਸੁਸਾਈਡ ਕਰ ਲਈ। ਇਹ ਗਰੀਬ ਪਰਿਵਾਰ ਹੈ, 2 2.5 ਸਾਲ ਦਾ ਬੱਚਾ ਹੈ ਤੇ ਇਹਦੀ ਜਿਹੜੀ ਘਰ ਵਾਲੀ ਹੈ ਉਹ ਹੈਂਡੀਕੈਪਟ ਹੈ ਤੇ ਜਮੀ ਗਰੀਬ ਪਰਿਵਾਰ ਹੈ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਹਦਾ ਜੋ ਕਰਜ਼ਾ ਹੈ ਉਹ ਮਾਫ ਕੀਤਾ ਜਾਵੇ ਤੇ ਇਹਨੂੰ ਮਾਲੀ ਸਹਾਇਤਾ ਦਿੱਤੀ ਜਾਵੇ ਤੇ ਇਹਦੇ ਘਰ ਨੂੰ ਹੈਂਡੀਕੈਪ ਦੇ ਤੌਰ ਤੇ ਇਹਨੂੰ ਕੋਈ ਨੌਕਰੀ ਦਿੱਤੀ ਜਾਵੇ।
ਬਈ ਜਿਹੜਾ ਇਹ ਸੁਸਾਈਡ ਕਰਿਆ, ਕਿੱਥੇ ਕਰਿਆ, ਕਿਵੇਂ ਕਰਿਆ?
ਇਹਨੇ ਆਪਣੇ ਘਰੇ ਕਰਿਆ ਜੀ, ਪੱਖੇ ਨਾਲ ਲਟਕ ਕੇ।
ਜਿਹੜਾ ਕਰਜ਼ਾ ਸੀਗਾ ਜੀ, ਬੈਂਕਾਂ ਦਾ ਸੀ, ਸਰਕਾਰੀ ਸੀ, ਕਿਵੇਂ ਦਾ ਕਰਜ਼ਾ?
ਇਹ ਕੁਝ ਬੈਂਕਾਂ ਦੇ ਵਿੱਚ ਜੀ ਲਿਮਟ ਦੀ ਤੇ ਬਾਕੀ ਫਾਈਨਾਂਸਰਾਂ ਦਾ ਕਰਜ਼ਾ ਸੀ।
ਤੰਗ ਪਰੇਸ਼ਾਨ ਕਰਦੇ ਸੀ ਜਾਂ ਮਤਲਬ ਪੈਸੇ ਦੁਖੀ ਹੋ ਗਏ?
ਨਾ ਜੀ, ਬਸ ਡਿਪਰੈਸ਼ਨ 'ਚ ਰਹਿੰਦਾ ਸੀ, ਮੈਥੋਂ ਮੁੜ ਨਹੀਂ ਰਿਹਾ।
ਤੇ ਹੋਰ ਵੀ ਕੋਈ ਹੱਥ ਪੱਲੇ ਮਾਰਦੇ ਸੀ ਕੰਮ ਕਾਰ ਦੇ?
ਕੰਮ ਕਰਦੇ ਸੀ ਵੀ ਦਿਹਾੜੀ ਕਰਦੇ, ਬਾਕੀ ਫੈਕਟਰੀਆਂ 'ਚ ਜਾਂਦਾ ਸੀ ਤੇ ਪਹਿਲਾਂ ਪੰਪ ਤੇ ਵੀ ਲੱਗਿਆ ਹੋਇਆ ਸੀ। ਮਤਲਬ ਡਿਪਰੈਸ਼ਨ 'ਚ ਰਹਿੰਦਾ ਸੀ ਹੁਣ ਮਹੀਨਾ ਡੇਢ ਮਹੀਨੇ ਦਾ।
ਜ਼ਮੀਨ ਜਮੂਨ ਖੇਤੀ ਖੂਤੀ ਆਪ ਕਰਦੇ ਸੀ, ਕਿੰਨੀ ਜ਼ਮੀਨ?
ਨਹੀਂ, ਜ਼ਮੀਨ ਤਾਂ ਕਿੱਲਾ ਡੇਢ ਕਿੱਲਾ ਜ਼ਮੀਨ ਦਾ ਹੈ, ਉਹ ਠੇਕੇ ਦੇ ਦਿੰਦੇ ਤੇ ਬਣਾਈ ਤੇ ਮੋਟਰ ਦਾ ਕੋਈ ਸਾਧਨ ਹੈ ਨਹੀਂ ਉਹ 'ਚ।
ਤੇ ਹੁਣ ਬਾਈ ਜੀ, ਜਿਸ ਤਰ੍ਹਾਂ ਕਿਸਾਨ ਯੂਨੀਅਨ ਨਾਲ ਵੀ ਕਹਿੰਦੇ ਜੁੜਿਆ ਹੋਇਆ ਸੀ, ਕਿਹੜੀ ਕਿਸਾਨ ਯੂਨੀਅਨ?
ਹਾਂਜੀ, ਕਿਸਾਨ ਯੂਨੀਅਨ ਆਜ਼ਾਦ ਨਾਲ ਜੁੜਿਆ ਹੋਇਆ ਸੀ ਜੀ।
ਕੋਈ ਮਦਦ ਕਿਸਾਨ ਯੂਨੀਅਨ ਵੱਲੋਂ ਵੀ ਮਦਦ ਕੀਤੀ ਜਾ ਰਹੀ ਹੈ ਪਰਿਵਾਰ ਦੀ?
ਨਹੀਂ, ਕਿਸਾਨ ਯੂਨੀਅਨ ਆਏ ਤੇ ਜੀ ਕਹਿ ਕੇ ਵਿਸ਼ਵਾਸ ਦਵਾ ਕੇ ਗਏ ਨੇ ਵੀ ਅਸੀਂ ਜਿੰਨੀ ਵੀ ਹੋਈ ਵੱਧ ਤੋਂ ਵੱਧ ਮਦਦ ਕਰਾਂਗੇ ਤੇ ਅਸੀਂ ਤਾਂ ਸਰਕਾਰ ਮੂਹਰੇ ਬੇਨਤੀ ਕਰਦੇ ਹਾਂ ਜੀ ਵੀ ਇਸ ਪਰਿਵਾਰ ਦੀ ਵੱਧ ਤੋਂ ਵੱਧ ਸਹਾਇਤਾ ਕੀਤੀ ਜਾਵੇ।
ਕਾਰਨ ਜੀ ਇਹਨਾਂ ਦਾ ਕਰਜ਼ੇ ਦੇ ਕਰਕੇ ਜੀ ਡਿਪਰੈਸ਼ਨ 'ਚ ਰਹਿੰਦੇ ਸੀ ਥੋੜ੍ਹਾ ਜਿਹਾ। ਵਾਹਣ ਘੱਟ ਹੋਣ ਕਰਕੇ ਜੀ ਇਨਕਮ ਹੈ ਨਹੀਂ ਸੀ, ਖਰਚੇ ਡੇਲੀ ਦੇ ਨੇ। ਬਹੁਤ ਨਰਮ ਪਰਿਵਾਰ ਸੀ, ਦੋ ਵਰਗਾ ਬੰਦਾ ਸੀ। ਕਰਜ਼ੇ ਕਰਕੇ ਡਿਪਰੈਸ਼ਨ 'ਚ ਰਹਿੰਦੇ ਸੀ ਕਾਫੀ ਟਾਈਮ ਤੱਕ। ਤਕਰੀਬਨ ਕਰਜ਼ਾ ਹੀ ਕਾਫੀ ਜ਼ਿਆਦਾ ਹੋ ਗਿਆ ਸੀ। ਹਾਂ, ਹੁਣ ਕਰਜ਼ੇ ਕਾਰਨ ਉਹ ਦਮ ਤੋੜ ਗਿਆ। ਉਹਨੇ ਕੋਸ਼ਿਸ਼ ਤਾਂ ਬਹੁਤ ਕੀਤੀ ਜੀ, ਮਿਹਨਤ ਬਹੁਤ ਕੀਤੀ, ਫੈਕਟਰੀਆਂ ਫੂਕਟਰੀਆਂ 'ਚ ਪ੍ਰਾਈਵੇਟ ਜੋਬ ਕਰਦੇ ਰਹੇ ਬੇਰੁਜ਼ਗਾਰੀ ਕਰਕੇ ਜੀ, ਪਰ ਫਿਰ ਵੀ ਉਹ ਤੋਂ ਜਦੋਂ ਨਾ ਕਰਜ਼ਾ ਉਤਰਿਆ ਜੀ, ਉਹਨੇ ਅੱਕ ਕੇ ਇਹ ਫੈਸਲਾ ਲਿਆ।
ਹਾਂ।
ਹਾਂਜੀ।
ਤਰ੍ਹਾਂ ਤੁਹਾਡੇ ਨਾਲ ਗੱਲਬਾਤ, ਇਸ ਤਰ੍ਹਾਂ ਦੀ ਘਟਨਾ ਹੋਈ ਕੀ ਹੋ ਗਿਆ ਸਾਰਾ ਸਾਰੀ ਗੱਲ?
ਉਹ ਸਕੂਲ 'ਚ ਰਹਿੰਦੇ ਸੀ, ਮਤਲਬ ਉਹਨਾਂ ਨੇ ਥੋੜ੍ਹਾ ਮੋਟਾ ਚੱਕਿਆ ਹੋਇਆ ਸੀ ਖਰਚ, ਉਹਦੀ ਬੰਦ ਕਰ ਦਿੱਤੀ ਸੀ ਹੁਣ ਥੋੜ੍ਹੇ ਦਿਨ ਬਾਅਦ।
ਉਹਨਾਂ ਦੀ ਚੱਲ ਰਿਹਾ ਸੀ, ਹੁਣ ਨਵਾਂ ਆਇਆ।
ਮੇਰੇ ਪਾਪਾ ਥੋੜ੍ਹੇ ਦਿਨ ਪਹਿਲਾਂ ਵੀ ਥੋੜ੍ਹੇ ਜਿਹੇ ਘਰ ਦੇ ਹੱਥ ਕਰਕੇ
ਕਿੰਨੇ ਚਿਰ ਤੋਂ ਪਰੇਸ਼ਾਨ ਕਰਦੇ
ਸਾਲ 6 ਮਹੀਨੇ।
ਸੀ? ਗੱਲਬਾਤ ਕਰਦੇ
ਨਹੀਂ, ਹੁਣ ਤਾਂ ਸਾਡੀ ਕਦੇ ਕੁਛ ਪੁੱਛਿਆ ਨਹੀਂ।
ਜਦੋਂ ਇਹ ਕੰਮ ਕਰਿਆ।
ਹਾਂਜੀ।